ਇਲਾਕੇ ਦੇ ਹਾਲਾਤ ਕੁਝ ਇਸ ਤਰ੍ਹਾਂ ਨੇ ਕਿ ਪਿਛਲੇ ਇੱਕ ਵਰੇ ਤੋਂ ਇਹ ਲੋਕ ਪਾਣੀ ਦੀ ਕਿੱਲਤ ਨੂੰ ਝੇਲ ਰਹੇ ਨੇ।
ਅਸੀਂ ਸ਼ਹੀਦ ਊਧਮ ਨਗਰ ਦੇ ਵਾਸੀ ਹਾਂ, ਜਿੱਥੇ ਪਾਣੀ ਤੇ ਕੂੜੇ ਦਾ ਕੋਈ ਮਸਲਾ ਨਹੀਂ।
ਅਸੀਂ ਭਾਜੀ ਪਾਣੀ ਤੋਂ ਇੰਨੇ ਕੁ ਜ਼ਿਆਦਾ ਪਰੇਸ਼ਾਨ ਆ ਨਾ ਕਿ ਤੁਸੀਂ ਪੁੱਛੋ ਕੁਛ ਨਾ। ਅਸੀਂ ਪਾਣੀ ਪੀਣ ਵਾਲਾ ਵੀ ਬਾਜ਼ਾਰੋਂ ਕਿਸੇ ਵੇਲੇ ਮੁੱਲ ਲੈ ਰਹੇ ਹਾਂ ਤੇ ਨਹਾਉਣ ਧੋਣ ਵਾਸਤੇ ਅਸੀਂ ਰਿਸ਼ਤੇਦਾਰਾਂ ਦੇ ਘਰਾਂ 'ਚ ਜਾਂਦੇ ਪਏ ਹਾਂ। ਅਸੀਂ ਇੰਨੇ ਖੁਸ਼ ਹੋ ਕੇ ਝਾੜੂ ਸਰਕਾਰ ਨੂੰ ਵੋਟ ਪਾਈ ਸੀ ਕਿ ਸਾਡੇ ਮਸਲੇ ਹੱਲ ਕਰਨਗੇ, ਪਰ ਮਸਲੇ ਹੱਲ ਕੀ ਕਰਨੇ, ਜਿਹੜਾ ਪਾਣੀ ਆ ਰਿਹਾ ਸੀ ਉਹ ਵੀ ਬੰਦ ਕਰਾਤਾ।
भी पानी बिल्कुल भी नहीं आ रहा है हमारे घर, तो बच्चे हमारे बिना नहाए धोए गए हैं, तो आके उनको क्या करेंगे बताओ? ना खाना बनाया है ना पानी है। ऐसे थोड़ी खाना बाहर से ले आएंगे, पानी थोड़ी बार बार से लेके आ जाएंगे। पानी गली में से कभी पिछली गली से भर रहे हैं, जिसके घर सब सीवर लगा है उनके घर से भर रहे हैं, हमारे तो है नहीं।
कितने समय से ये प्रॉब्लम आपका?
दो ढाई साल हो गए हैं।
ਪੰਜਾਬ ਦੇ ਇਸ ਇਲਾਕੇ ਦੇ ਵਿੱਚ ਪਿਛਲੇ ਢਾਈ ਸਾਲ ਤੋਂ ਨਹੀਂ ਆ ਰਿਹਾ ਪਾਣੀ, ਲੋਕ ਹੋ ਰਹੇ ਨੇ ਪਰੇਸ਼ਾਨ। ਅੱਜ ਅੱਕ ਕੇ ਪੰਜਾਬ ਸਰਕਾਰ ਦੇ ਖਿਲਾਫ ਖੋਲ੍ਹ ਦਿੱਤਾ ਮੋਰਚਾ। ਤੁਹਾਨੂੰ ਦੱਸਦੇ ਕਿ ਤਸਵੀਰਾਂ ਅੰਮ੍ਰਿਤਸਰ ਦੀਆਂ ਨੇ, ਜਿੱਥੇ ਉੱਪਰ 'ਚ ਹੀ ਗਰਮੀ ਵੱਧ ਰਹੀ ਹੈ, ਉੱਪਰ 'ਚ ਹੀ ਇਸ ਇਲਾਕੇ ਦੇ ਵਿੱਚ ਕਈ ਸਾਲਾਂ ਤੋਂ ਪਾਣੀ ਨਹੀਂ ਆ ਰਿਹਾ, ਜਿਸ ਤੇ ਚੱਲਦਿਆਂ ਅੱਜ ਅੱਕ ਕੇ ਮੁਹੱਲੇ ਦੇ ਲੋਕਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਪਿਛਲੇ ਢਾਈ ਸਾਲ ਤੋਂ ਸਾਡੇ ਇਲਾਕੇ ਦੇ ਵਿੱਚ ਪਾਣੀ ਨਹੀਂ ਆ ਰਿਹਾ, ਪਾਣੀ ਦੀ ਇੰਨੀ ਕਿੱਲਤ ਹੈ ਕਿ ਸਾਨੂੰ ਬਾਹਰੋਂ ਪਾਣੀ ਲਿਆ ਕੇ ਘਰ ਦਾ ਗੁਜ਼ਾਰਾ ਕਰਨਾ ਪੈਂਦਾ ਹੈ ਤੇ ਉੱਪਰ 'ਚ ਹੀ ਵੱਧ ਰਹੀ ਗਰਮੀ ਕਰਕੇ ਤੇ ਉੱਪਰ 'ਚ ਪਾਣੀ ਨਾ ਆਉਣ ਕਰਕੇ ਸਾਡਾ ਹੋਰ ਬੁਰਾ ਹਾਲ ਹੋਇਆ ਪਿਆ ਹੈ।
ਕੀ ਸਮੱਸਿਆ ਤੁਹਾਡੇ ਇਲਾਕੇ 'ਚ?
ਸਤਿ ਸ਼੍ਰੀ ਅਕਾਲ ਭਾਜੀ, ਮੈਂ ਕਰਮਜੀਤ ਸਿੰਘ, ਸ਼ਹੀਦ ਊਧਮ ਸਿੰਘ ਨਗਰ ਦਾ ਵਾਸੀ ਹਾਂ। ਅਸੀਂ ਭਾਜੀ ਪਾਣੀ ਤੋਂ ਇੰਨੇ ਕੁ ਜ਼ਿਆਦਾ ਪਰੇਸ਼ਾਨ ਆ ਨਾ ਕਿ ਤੁਸੀਂ ਪੁੱਛੋ ਕੁਛ ਨਾ। ਅਸੀਂ ਪਾਣੀ ਪੀਣ ਵਾਲਾ ਵੀ ਬਾਜ਼ਾਰੋਂ ਕਿਸੇ ਵੇਲੇ ਮੁੱਲ ਲੈ ਰਹੇ ਹਾਂ ਤੇ ਨਹਾਉਣ ਧੋਣ ਵਾਸਤੇ ਅਸੀਂ ਰਿਸ਼ਤੇਦਾਰਾਂ ਦੇ ਘਰਾਂ 'ਚ ਜਾਂਦੇ ਪਏ ਹਾਂ। ਅਸੀਂ ਇੰਨੇ ਖੁਸ਼ ਹੋ ਕੇ ਝਾੜੂ ਸਰਕਾਰ ਨੂੰ ਵੋਟ ਪਾਈ ਸੀ ਕਿ ਸਾਡੇ ਮਸਲੇ ਹੱਲ ਕਰਨਗੇ, ਪਰ ਮਸਲੇ ਹੱਲ ਕੀ ਕਰਨੇ, ਜਿਹੜਾ ਪਾਣੀ ਆ ਰਿਹਾ ਸੀ ਉਹ ਵੀ ਬੰਦ ਕਰਾਤਾ। ਤੁਸੀਂ ਇਹ ਚੀਜ਼ ਨੋਟ ਕਰੋ ਵੀ ਅਸੀਂ ਇੱਥੋਂ ਦੇ ਐਮ ਐਲ ਏ, ਕੌਂਸਲਰ ਸਾਰਿਆਂ ਕੋਲ ਗਏ ਆ, ਉਹ ਆਏ ਵੀ ਆ, ਬਸ ਲਾਰਾ ਲਾ ਕੇ ਚੱਲ ਜਾਂਦੇ ਆ ਵੀ ਭਾਈ ਤੁਹਾਡਾ ਮਸਲਾ ਹੱਲ ਹੋ ਜਾਏਗਾ, ਮਸਲਾ ਹੱਲ ਹੋ ਜਾਏਗਾ, ਪਰ ਮਸਲਾ ਕੋਈ ਹੱਲ ਨਹੀਂ ਹੋਇਆ। ਤੁਸੀਂ ਅੱਜ ਦੀ ਡੇਟ 'ਚ ਆ ਵੇਖੋ, ਬਾਲਟੀ ਹੱਥ 'ਚ ਜੇ, ਬੱਚੇ ਸਾਡੇ ਨਹਾਉਣ ਤੋਂ ਬਗੈਰ ਸਕੂਲੇ ਗਏ ਜੇ, ਪਾਣੀ ਦੀ ਇੱਕ ਛਿੱਟ ਨਹੀਂ, ਭਾਵੇਂ ਟੈਂਕੀ ਚੈੱਕ ਕਰ ਲਓ। ਜਿਸ ਟਾਈਮ ਦੇ ਉੱਤੇ ਪਾਣੀ ਆਉਂਦਾ ਸਰਕਾਰੀ, ਉਸ ਟਾਈਮ ਦੇ ਉੱਤੇ ਤੁਸੀਂ ਮੋਟਰ ਛੱਡ ਕੇ ਵੇਖ ਲਓ, ਅੱਧਾ ਅੱਧਾ ਘੰਟਾ ਖਾਲੀ ਮੋਟਰ ਚੱਲਦੀ ਹੈ, ਪਰ ਪਾਣੀ ਨਹੀਂ ਆ ਰਿਹਾ। ਉਹ ਦੂਸਰੇ ਨੰਬਰ ਤੇ ਇਹ ਆ, ਜਿਹੜੀਆਂ ਕੂੜੇ ਵਾਲੀਆਂ ਗੱਡੀਆਂ ਲੱਗੀਆਂ, ਉਹ ਵੀ ਇਹਨਾਂ ਦੇ ਜਿਹੜੇ ਬੰਦੇ ਗਰਾਹੀ ਕਰਨ ਆਉਂਦੇ ਉਹ ਬਦਮਾਸ਼ ਹੈਗੇ ਨੇ, ਪੂਰੀ ਬਦਮਾਸ਼ੀ ਕਰਦੇ ਨੇ। ਕੂੜਾ ਉਹ ਲੈ ਕੇ ਨਹੀਂ ਜਾਂਦੇ ਤੇ ਬਦਮਾਸ਼ੀ ਕਰਕੇ ਕਹਿੰਦੇ ਨੇ ਵੀ ਭਾਜੀ ਸਾਨੂੰ ਪੈਸੇ ਦਿਓ। ਜਦੋਂ ਕੂੜਾ ਨਹੀਂ ਖੜਨਾ ਤੇ ਪੈਸੇ ਕਾਹਦੇ ਦਈਏ? ਇਹਨਾਂ ਨੇ ਬਦਮਾਸ਼ ਪਾਲੇ ਹੋਏ ਨੇ।
ਕਿੰਨੇ ਸਮੇਂ ਤੋਂ ਤੁਹਾਨੂੰ ਇਹ ਸਮੱਸਿਆ ਆ ਰਹੀ ਹੈ?
ਭਾਈ ਇਹ ਦੋ ਢਾਈ ਸਾਲ ਤੋਂ ਪਹਿਲਾਂ ਬਹੁਤ ਵਧੀਆ ਪਾਣੀ ਆਉਂਦਾ ਸੀ।
पानी गली में से कभी पिछली गली से भर रहे हैं, जिसके घर सब सीवर लगा है उनके घर से भर रहे हैं, हमारे तो है नहीं।
कितने समय से ये प्रॉब्लम आपका?
दो ढाई साल हो गए हैं।
ठीक है, आपने बड़ा सोच समझ के वोट पाई थी का झाड़ू को, क्या कहना, क्या हल निकला जी?
झाड़ू वाले ने कुछ समस्या हल करी नहीं, वोट ले लेके चल जाते हैं बस।
हम्म।
अब वोट लेने जानते हैं तो फिर पानी भी तो कम से कम समस्या भी तो हल करे लोगों की।
हम्म हम्म।
बस ये मैं यही कहना चाहती हूँ, प्लीज़ रिक्वेस्ट है हमारी कि हमारे घर पानी पहुँचना चाहिए जगह जगह, जहाँ जहाँ पानी की कमी है।